ਅੱਜ ਦੀ ਜਿਹੜਾ ਉਹ ਤੜਕੇ ਜਿਹੜਾ ਜ਼ਮੀਨ ਦਾ ਮਸਲਾ ਮਰੱਬੇਬੰਦੀ ਦਾ, ਇਹ 'ਚ ਤਿਹੱਤਰ ਵੇਲੇ ਦੀ ਮਰੱਬੇਬੰਦੀ ਹੋਈ ਪੰਜਾਬ ਵਿੱਚ ਤੇ ਮਰੱਬੇਬੰਦੀ ਨਹੀਂ। ਇਹੀ ਗੱਲ ਸਾਬਤ ਕਰਦੇ ਵੀ ਇੱਥੇ ਗੰਭੀਰ ਰੌਲਾ। ਇਹ ਮਰੱਬੇਬੰਦੀ ਧੱਕੇ ਨਾਲ ਸਰਕਾਰ ਕਰਦੀ ਹੈ। ਹਾਈ ਕੋਰਟ ਦਾ ਫੈਸਲਾ ਕਰਾਇਆ ਹੋਇਆ, ਹਾਈ ਕੋਰਟ ਤੋਂ ਇੱਕ ਪੱਖ ਲੁਕੋਇਆ ਹੋਇਆ ਹੈ, ਜਿਹੜੇ ਪੱਖ 'ਚ ਕਿਸਾਨਾਂ ਦੇ ਨਾਂ ਜ਼ਮੀਨ ਚੜ੍ਹਨੀ ਚਾਹੀਦੀ ਸੀ, ਉਹਦਾ ਫੈਸਲਾ ਹੋਇਆ। ਡੀਸੀ ਨੂੰ ਆਰਡਰ ਆਇਆ, ਡੀਸੀ ਨੇ ਚਿੱਠੀ ਐਸਡੀਐਮ ਨੂੰ ਕੱਢੀ, ਐਸਡੀਐਮ ਨੇ ਚਿੱਠੀ ਤਹਿਸੀਲਦਾਰ ਨੂੰ ਕੱਢੀ ਹੈ, ਉਹ ਲਾਗੂ ਨਹੀਂ ਕਰਿਆ, ਪੱਖ ਲੁਕੋ ਲਿਆ। ਜਿਹੜਾ ਉਦੋਂ ਪਹਿਲਾਂ ਕੋਈ ਸ਼ਾਹੀ ਫਰਮਾਨ ਹੋਇਆ ਸੀ ਰਾਜਿਆਂ ਵੱਲੋਂ ਵੀ ਦੋ ਹਿੱਸੇ ਮਜ਼ਾ- ਮੁਜ਼ਾਹਰਿਆਂ ਦੇ, ਇੱਕ ਹਿੱਸਾ ਉਹਨਾਂ ਜ਼ਗੀਰਦਾਰਾਂ ਦਾ ਹੈ, ਉਹ ਇਕੱਲਾ ਉਹਨਾਂ ਨੂੰ ਦਿਖਾ ਕੇ ਇਹਦੇ ਆਧਾਰ ਤੇ ਉਹ ਮੁਰੱਬੇਬੰਦੀ ਕਰਾਉਣਾ ਚਾਹੁੰਦੇ ਆ। ਕੋਰਟ ਤੋਂ ਫੈਸਲਾ ਕਰਾ ਲਿਆ, ਹਾਈ ਕੋਰਟ ਤੋਂ। ਉਹ ਅੱਠ ਨੂੰ ਵੀ ਆਏ, ਸੱਤ ਨੂੰ ਵੀ ਆਏ, ਅੱਠ ਨੂੰ ਵੀ ਆਏ। ਅੱਠ ਨੂੰ ਸਾਡੇ ਨਾਲ ਗੱਲ ਚਲਾ ਲਈ, ਉਹ ਗੱਲ ਵੀ ਚੱਲੀ। ਉਸ ਤੋਂ ਬਾਅਦ ਇਹਨਾਂ ਨੂੰ ਵੀ ਅਸੀਂ ਉਹਨਾਂ ਨੂੰ ਮਿਲ ਬੈਠ ਕੇ ਕਰਾਂਗੇ। ਇਹ ਪਰਸੋਂ ਗੱਲ ਹੋਈ ਇਹਨਾਂ ਪਿੰਡ ਵਾਲਿਆਂ ਨਾਲ, ਸੋਮਵਾਰ ਦਾ ਇਹਨਾਂ ਦਾ ਟਾਈਮ ਰੱਖਿਆ। ਜਾਂਦੀ ਉਹ ਕੱਲ੍ਹ ਵੀ ਚੜ੍ਹ ਕੇ ਆਏ, ਕੱਲ੍ਹ ਸੱਤ ਵਜੇ ਆ ਗਏ, ਅੱਜ ਸੁਬਾਹ ਛੇ ਵਜੇ ਆ ਗਏ। ਅੱਜ ਵੱਡਾ ਭੇੜ ਹੁੰਦਾ ਹੁੰਦਾ ਟਲਿਆ, ਇਧਰੋਂ ਬਚਤ ਦਿੱਤੀ ਹੈ, ਨਹੀਂ ਵੱਡਾ ਭੇੜ ਹੁੰਦਾ। ਹੁਣ ਉਹਨਾਂ ਦਾ ਤਰੀਕਾ ਵੀ ਤੜਕੇ ਸੁਨੇਹਾ ਜਾਓ, ਲੋਕ ਹੌਲੀ ਹੌਲੀ ਆਉਂਦੇ ਆ। ਇਹ ਜਿਹੜਾ ਕੰਮ ਕਰਨਾ ਇੱਕ ਦਿਨ ਨਹੀਂ ਹੁੰਦਾ, ਇਹਨੂੰ ਕਿਸ਼ਤਾਂ 'ਚ ਕਰਨਾ। ਕੱਲ੍ਹ ਨੂੰ ਸਾਡਾ ਜਿਹੜੀ ਅੱਜ ਮੀਟਿੰਗ ਹੋਈ, ਸਾਰੇ ਜ਼ਿਲ੍ਹਿਆਂ ਨਾਲ ਹੋ ਗਈ, ਸਾਰੇ ਜ਼ਿਲ੍ਹੇ ਦੇ ਇੱਥੇ ਆਗੂ ਆਏ ਹੋਏ ਹੈ। ਸਾਡਾ ਫੈਸਲਾ ਹੈ ਕਿ ਵੀ ਕਿਸੇ ਵੀ ਕੀਮਤ ਤੇ ਅਸੀਂ ਕੱਲ੍ਹ ਨੂੰ ਡਰੋਨ ਚੱਲਣ ਨਹੀਂ ਦਿੰਦੇ। ਜੇ ਉਹਨਾਂ ਨੇ ਡਰੋਨ ਚਲਾਉਣਾ ਹੈ, ਸਰਕਾਰ ਤਕੜੀ ਹੈ ਜਥੇਬੰਦੀ ਨੂੰ, ਫਿਰ ਉਹ ਸਾਨੂੰ ਮਾਰ ਕੇ, ਲੱਤਾਂ ਬਾਹਾਂ ਭੰਨ ਕੇ, ਜੇਲ੍ਹੇ ਲਿਜਾ ਕੇ ਸਾਰੇ ਪੰਜਾਬ ਦੀ ਫੋਰਸ ਸੱਦਣ, ਫਿਰ ਉਹ ਕਰ ਲੈਣ ਇੱਥੇ। ਉਸ ਤੋਂ ਬਾਅਦ ਜਿਹੜੀ ਕੁੱਲ ਪੰਜਾਬ ਦੀ ਜ਼ਮੀਨ ਹੋਰ ਹੈ ਸਾਰੇ ਥਾਵਾਂ ਤੇ, ਉਹ ਲੋਕ ਦੇਖ ਲੈਣਗੇ ਇਹਦਾ ਕੀ ਕਰਨਾ। ਹੁਣ ਵੀ ਇੱਧਰ ਜਿਉਂਦਾਂ ਦਾ ਮਸਲਾ ਚੱਲੀ ਜਾਂਦਾ ਹੈ, ਸੱਤ ਸੌ ਸਤਾਰਾਂ ਏਕੜ ਜ਼ਮੀਨ ਹੈ। ਉਧਰ ਮਸਲਾ ਫਾਜ਼ਿਲਕਿਆਂ ਦਾ ਹੈ, ਸਤਾਈ ਸੌ ਏਕੜ ਜ਼ਮੀਨ ਹੈ, ਸੱਤ ਪਿੰਡ ਹੈਗੇ ਉਹਦੇ 'ਚ। ਉਧਰ ਬਠੋਰੀ ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈ, ਭਾਖੜਾ ਦੇ ਨੇੜੇ ਲੱਗਦਾ ਹੈ, ਉੱਥੇ ਸਾਢੇ ਸੌ ਏਕੜ ਦਾ ਚੱਲੀ ਜਾਂਦਾ। ਇਹਨਾਂ ਦਿਨਾਂ 'ਚ ਤਿੰਨ ਥਾਂ ਤੇ ਸਿੱਧੇ ਹੀ ਜ਼ਮੀਨ ਦੇ ਜਿਹੜੇ ਲੋਕ ਕਿਸੇ ਨੂੰ ਸੌ ਸਾਲ ਦੀ ਜਿਉਂਦਾਂ ਦੀ ਗੱਲ ਕਹਿਣਾ ਹੋਵੇ ਤਾਂ ਇੱਕ ਸੌ ਲਗਭਗ ਨੌ ਸਾਲ ਹੋ ਗਿਆ ਉਹਨਾਂ ਇਹਨਾਂ ਦਾ ਕਬਜ਼ਾ, ਉਦੋਂ ਦੇ ਇਹਨਾਂ ਕੋਲੇ ਗਰਦੌਰੀਆਂ, ਫੈਸਲਾ ਵੀ ਹੋ ਗਿਆ ਇਹਨਾਂ ਦੇ ਹੱਕ 'ਚ, ਪਰ ਕਿਉਂਕਿ ਇੱਥੋਂ ਦਾ ਜਿਹੜਾ ਢਾਂਚਾ ਜਿਹਾ ਜਿਹਾ ਹੈਗਾ ਉਹ ਤਕੜਿਆਂ ਦਾ ਹੁੰਦਾ ਹੱਕ 'ਚ, ਉਹਦੇ ਕਰਕੇ ਇਹਨਾਂ ਦੇ ਨਾਂ ਨਹੀਂ ਚੜ੍ਹਿਆ। ਉਹਨਾਂ ਨੂੰ ਪੰਜਾਹ ਸਾਲ ਹੋ ਗਏ, ਸੁਪਰੀਮ ਕੋਰਟ ਦਾ ਫੈਸਲਾ ਹੈ। ਸੁਪਰੀਮ ਕੋਰਟ ਨੇ ਫੈਸਲਾ ਕਰਕੇ ਉਹਨੂੰ ਹੱਕ 'ਚ ਕੀਤਾ, ਜਿਹੜਾ ਪਟਿਆਲੇ ਵਾਲਾ ਪਿੰਡ ਆ ਗਿਆ ਬਖੌਰੀ। ਉਹਦੇ ਬਾਵਜੂਦ ਉਹਨਾਂ ਨੇ ਇੱਕ ਦੂਜੇ ਨੂੰ ਗਾਹਾਂ ਬੈ ਵੀ ਕੀਤੀਆਂ ਹੋਈਆਂ। ਇਹਦੇ ਬਾਵਜੂਦ ਕਹਿੰਦੇ ਉਹ ਤਾਂ ਜੀ ਪੰਚਾਇਤੀ ਜ਼ਮੀਨ ਹੈ, ਇਸ ਕਰਕੇ ਅਸੀਂ ਛਡਾਉਣੀ। ਆਈਂ ਉਹ ਉਧਰ ਨਜ਼ੂਲ ਦੀ ਸ਼ਾਇਦ ਜ਼ਮੀਨ ਹੈ ਜਿਹੜੀ ਫਾਜ਼ਿਲਕੇ ਵਾਲੇ 'ਚ ਹੈ, ਸਤਾਈ ਸੌ ਏਕੜ ਜੁਮਲਾ ਮਾਲਕਨ ਹੈਗੀ ਆ, ਉਹਦੇ 'ਚ ਭਾਰਤਮਾਲਾ ਨਿਕਲੀ ਆ, ਉਹਦੇ 'ਚ ਤੀਹ ਕਿੱਲੇ ਆ ਗਏ। ਹੁਣ ਜਿਹੜਾ ਉੱਥੇ ਕਾਬਜ਼ ਕਰ ਉਹਨਾਂ ਫਿਰ ਜੇ ਮਾਲਾ ਕੱਢ ਲਈ ਸੜਕ, ਉਹਨੂੰ ਮੁਆਵਜ਼ਾ ਕਿਉਂ ਨਾ ਦਿਓ? ਉਹ ਕਹਿੰਦੇ ਤੁਹਾਡੇ ਨਾਂ ਨਹੀਂ, ਤੁਹਾਨੂੰ ਮੁਆਵਜ਼ਾ ਕਾਹਦਾ ਦੇਈਏ? ਉਹਨਾਂ ਨੇ ਇਹਦਾ ਵਿਰੋਧ ਕੀਤਾ, ਉਹਨਾਂ ਨੇ ਉਹਤੇ ਡਾਂਗ ਸੋਟੀ ਕੀਤਾ, ਫੜ ਕੇ ਲਗਿਆ ਜੇਲ੍ਹਾਂ 'ਚ।
ਇੱਕ ਦਿਨ ਧਰਨਾ ਚੁਕਾਤਾ, ਉਹ ਦੂਜੇ ਦਿਨ ਫਿਰ ਇਕੱਠੇ ਹੋ ਕੇ ਆ ਗਏ। ਕੱਲ੍ਹ ਫੇਰ ਉਹਨਾਂ ਤੇ ਵੱਡੀ ਪੱਧਰ ਤੇ ਹਮਲਾ ਕਰਿਆ, ਫੜੇ ਕਰੇ ਹੈ। ਉਹ ਜਾ ਕੇ ਥਾਣਾ ਘੇਰਨ ਜਾਂਦੇ, ਨੂੰ ਰਾਹ 'ਚ ਰੋਕ ਲਿਆ, ਉਹਨੇ ਜੀਟੀ ਰੋਡ ਰੋਕ ਲਿਆ, ਮੁੜ ਕੇ ਉਹ ਸਾਰੇ ਬੰਦੇ ਛੱਡੇ ਹੈ। ਯਾਨੀ ਇਸ ਕਿਸਮ ਦੀ ਗੰਭੀਰ ਲੜਾਈ ਜ਼ਮੀਨ ਵਾਲਿਆਂ ਤੇ ਪੂਰੇ ਜ਼ੋਰ ਨਾਲ ਚੱਲੀ ਜਾਂਦੀ। ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਏਡੇ ਫਿਕਰਮੰਦ ਹੋਏ ਹੈ ਵੀ ਜ਼ਮੀਨਾਂ ਤੇ ਕਬਜ਼ਾ ਜ਼ਰੂਰ ਕਰਨਾ ਹੈ। ਅਸੀਂ ਕਹਿੰਦੇ ਜਿਹੜਾ ਪੰਜਾਬ ਦਾ ਪਾਣੀ ਹੈ ਉਹਨੂੰ ਬਚਾਉਣਾ ਹੈ। ਹੁਣ ਪੰਜਾਬ ਦੇ ਪਾਣੀ ਦਾ ਰੌਲਾ ਕਿੱਡਾ ਹੈ? ਅਸੀਂ ਕਹਿੰਦੇ ਇਹ ਹਰਿਆਣਾ ਦੀ ਸਰਕਾਰ ਵੀ, ਸੈਂਟਰ ਸਰਕਾਰ ਵੀ ਤੇ ਪੰਜਾਬ ਸਰਕਾਰ ਵੀ, ਇਹਨਾਂ ਦੀ ਸੀਟੀ ਰਲ ਗਈ ਤਿੰਨਾਂ ਦੀ ਵੀ ਆਪਾਂ ਪਾਣੀ ਵਾਲੇ ਤੇ ਰੌਲਾ ਖੜੋ, ਲੋਕਾਂ ਦਾ ਦਿਮਾਗ ਇੱਧਰ ਲਾਓ, ਜਿਹੜਾ ਲੋਕਾਂ ਦੇ ਖਿਲਾਫ ਹਮਲੇ ਕਰਨੇ, ਜ਼ਮੀਨਾਂ ਖੋਹਣੀਆਂ, ਬਾਹਰਲੇ ਦੇਸ਼ਾਂ ਨਾਲ ਫਿਰ ਹੀ ਜਿਹੜਾ ਉਹ ਟੈਕਸ ਹੈ, ਵਪਾਰ ਸ਼ੁਰੂ ਕਰਨਾ ਹੈ, ਉਹਨਾਂ ਨੂੰ ਲੁਟਾਉਣਾ ਜੇ ਕਹਿਣਾ ਹੋਵੇ ਦੇਸ਼, ਉਹ ਸਮਝੌਤੇ ਕਰਦੇ। ਉਹਦੇ 'ਚ ਆ ਪਾਕਿਸਤਾਨ ਨਾਲ ਰੌਲਾ ਖੜਾ ਕਰਿਆ ਇਹਨਾਂ ਨੇ, ਉਹ ਰੌਲੇ ਚੱਲੀ ਜਾਂਦੇ ਆ। ਜੇ ਅਸੀਂ ਇੱਥੋਂ ਦੀ ਕਹਿਣਾ ਹੋਵੇ ਮੁੱਖ ਮੰਤਰੀ ਦੀ, ਜਿਹੜਾ ਕਹਿੰਦਾ ਮੈਂ ਤੁਪਕਾ ਨਹੀਂ ਦਿੰਦਾ, ਪਹਿਲਾਂ ਤਾਂ ਸਾਨੂੰ ਇਸ ਗੱਲ ਦਾ ਜਵਾਬ ਦੇਵੇ ਮੁੱਖ ਮੰਤਰੀ ਸਾਹਿਬ, ਜਿਹੜਾ ਕਹਿੰਦਾ ਜਥੇਬੰਦੀਆਂ ਵਾਲੇ ਕਿੱਧਰ ਗਏ, ਤੁਸੀਂ ਚਾਰ ਹਜ਼ਾਰ ਕੁਸਕੀ ਤੋਂ ਪਹਿਲਾਂ ਕਿਉਂ ਦਿੱਤਾ? ਤੁਸੀਂ ਬੂੰਦ ਪਾਣੀ ਦੀ ਨਹੀਂ ਦੇਣੀ, ਪਾਣੀ ਤਾਂ ਬੇਬਾਹਾ ਹੋਇਆ ਪਾਕਿਸਤਾਨ ਨੂੰ ਜਾਈ ਜਾਂਦਾ। ਤੁਸੀਂ ਬੂੰਦ ਪਾਣੀ ਨਹੀਂ ਦੇਣੀ, ਪਾਣੀ ਤਾਂ ਉੱਥੇ ਗਦਲਾ ਹੋਈ ਜਾਂਦਾ, ਫੈਕਟਰੀਆਂ ਵਾਲੇ ਕਰੀ ਜਾਂਦਾ। ਜੇ ਹੁਣ ਉਹਦਾ ਕੋਈ ਵਿਰੋਧ ਕਰਦਾ ਤੁਸੀਂ ਡਾਂਗ ਲੈ ਕੇ ਉੱਧਰ ਆਉਣੇ ਹੋ। ਜੇ ਤੁਹਾਨੂੰ ਬੂੰਦ ਪਾਣੀ ਦੀ ਐਡੀ ਫਿਕਰ ਹੈਗੀ ਹੈ, ਪੂਰੇ ਪਾਣੀ ਤੇ ਸੰਸਾਰ ਬੈਂਕ ਦੇ ਹੁਕਮਾਂ ਦੇ ਤਹਿਤ ਉਹ ਪਾਣੀ ਤੇ ਕਬਜ਼ਾ ਕਰਨ ਆ ਰਹੇ ਹੈ। ਇੱਥੇ ਦੌਧਰ ਕਬਜ਼ਾ ਕੀਤਾ ਹੋਇਆ ਨਹਿਰ 'ਚੋਂ ਪਾਣੀ ਲੈ ਕੇ, ਅੰਮ੍ਰਿਤਸਰ ਨੂੰ ਸਾਰੇ ਨੂੰ ਪਾਣੀ ਤੇ ਕਬਜ਼ਾ ਕਰਕੇ ਪਾਣੀ ਦੇਣਾ, ਅੰਮ੍ਰਿਤਸਰ ਨੂੰ, ਲੁਧਿਆਣੇ ਨੂੰ ਸਾਰੇ ਨੂੰ ਪਾਣੀ ਦੇਣਾ, ਸੁੱਧ ਕਰਕੇ ਉਹਨਾਂ ਨੂੰ ਮਤਲਬ ਕਾਰਪੋਰੇਟ ਘਰਾਣਿਆਂ ਨੇ ਪਾਣੀ ਉਹਨਾਂ ਨੂੰ ਲੁਟਾਇਆ ਜਾ ਰਿਹਾ ਹੈ। ਉਤਲਾ ਵੀ ਦਰਿਆਵਾਂ ਵਾਲਾ ਵੀ, ਧਰਤੀ ਹੇਠਲਾ ਵੀ। ਫਿਰ ਧਰਤੀ ਹੇਠੋਂ ਪਾਲਟੀ ਕੱਢਾਂਗੇ ਤਾਂ ਉਹਦੇ ਕਹਿੰਦੇ ਮੀਟਰ ਲੱਗੂ ਵੀ ਤੁਸੀਂ ਧਰਤੀ ਤੋਂ ਪਾਣੀ ਕਿੰਨਾ ਕੱਢਦੇ ਆ। ਇਹ ਜਿਹੜੀ ਕੁਦਰਤੀ ਨਿਆਮਤ ਹੈ, ਉਹ ਕਹਿੰਦੇ ਇਹ ਕੁਦਰਤੀ ਨਿਆਮਤ ਕਿਵੇਂ ਰਹੇਗੀ? ਪਾਣੀ ਕਿਹਨੇ ਪੈਦਾ ਕੀਤਾ? ਸੰਸਾਰ ਬੈਂਕ ਨੇ ਪੈਦਾ ਕੀਤਾ ਕਿ ਇਹਨਾਂ ਹਾਕਮਾਂ ਨੇ ਕੀਤਾ? ਤਾਂ ਕੁਦਰਤ ਦੀ ਦੇਣ ਆ ਪਾਣੀ, ਤੇ ਕੁਦਰਤ ਸਾਰੇ ਵਾਸਤੇ ਨਾਲ ਜੇ ਧੁੱਪ ਹੈ, ਇਹ ਤੇ ਕੋਈ ਕੰਟਰੋਲ ਕਰਨ ਨੂੰ ਕਹੇ ਵੀ ਧੁੱਪ ਇੱਥੇ ਤਾਂ ਲੱਗੂ, ਇੱਥੇ ਲੱਗਣ ਨਹੀਂ ਦਿੰਦਾ, ਇਹ ਕਿਵੇਂ? ਇਹ ਤਾਂ ਕੁਦਰਤੀ ਦੇਣ ਹੈ। ਮੀਂਹ ਹੈ ਵੀ ਇੱਥੇ ਪਊ, ਇੱਥੇ ਨਹੀਂ ਪੈਣ ਦੇਣਾ। ਜਿਹੜੀਆਂ ਕੋਈ ਕੁਦਰਤ ਦੀਆਂ ਲੋਕਾਂ ਵਾਸਤੇ ਨਿਆਮਤਾਂ ਬਣੀਆਂ ਹੋਈਆਂ, ਉਹ ਸਾਰੇ ਮਨੁੱਖਤਾ ਦਾ ਹੱਕ ਹੈ। ਯਾਨੀ ਉਹਨੂੰ ਸਾਰੇ ਨੂੰ ਕਬਜ਼ਾ ਕਰਕੇ ਕਾਰਪੋਰੇਟਰ ਨੂੰ ਖੋਹਣ ਲੱਗੇ ਹੋਏ। ਇਹਦੇ ਬਾਵਜੂਦ ਕਹਿੰਦਾ ਮੈਂ ਪਾਣੀ ਦਾ ਰੱਖਾਂ। ਖੇਤੀ ਨੀਤੀ ਬਣਾਈ ਜਿਹੜਾ ਕਹਿੰਦਾ ਮੈਂ ਬਹੁਤ ਤੇਜ਼ੀ ਨਾਲ ਲਾਗੂ ਕਰਾਂਗੇ, ਮੁੜ ਕੇ ਦੱਬ ਲਈ। ਅਸੀਂ ਚੰਡੀਗੜ੍ਹ ਜਾ ਕੇ ਖੇਤੀ ਨੀਤੀ ਕਢਵਾ ਕਢਾ ਵੀ ਲਈ, ਉਹਨੂੰ ਲਾਗੂ ਕਰਨ ਨੂੰ ਤਿਆਰ ਨਹੀਂ। ਧਰਤੀ ਹੇਠਲਾ ਪਾਣੀ ਮੁੱਕਣ ਨੂੰ ਤਿਆਰ ਹੋਇਆ ਖੜਾ। ਆਏ ਵਾਰ ਹੜ੍ਹ ਮਾਰਦੇ ਆ, ਐਡਾ ਪਾਣੀ ਦਾ ਰੱਖਾ, ਫਿਰ ਉਹ ਰੀ ਰੀਚਾਰਜ ਕਰਦਾ ਕਦੇ ਹੜ੍ਹ ਵਾਲੇ ਪਾਣੀ ਨੂੰ ਕੰਟਰੋਲ ਕਰਕੇ। ਹੁਣ ਜੇ ਉਹ ਖੇਤੀ ਨੀਤੀ ਲਾਗੂ ਕਰ ਲੈਣੀ ਹੋ ਜਿਹੜੀ ਇਹਨਾਂ ਦੇ ਮਾਹਰਾਂ ਨੇ ਤਿਆਰ ਕੀਤੀ ਹੈ, ਸਾਡੇ ਸੁਝਾਅ ਵੀ ਦਿੱਤੇ ਹੋਏ ਆ, ਜੇ ਉਹਨੂੰ ਸਾਡੇ ਸੁਝਾਅ ਨਾ ਵੀ ਫਿੱਟ ਹੁੰਦੇ, ਅਸੀਂ ਕਹਿੰਦੇ ਮਾਹਰਾਂ ਵਾਲੀ ਕਰ ਦਿਓ। ਜੇ ਮਾਹਰਾਂ ਵਾਲੀ ਵੀ ਨੀਤੀ ਕਰਦੇ, ਪੰਜਾਬ ਦਾ ਧਰਤੀ ਹੇਠਲਾ ਪਾਣੀ ਬਚਣ ਲੱਗ। ਉਹਨਾਂ ਨੇ ਅੱਡੋ ਅੱਡੀ ਏਰੀਆ 'ਚ ਝੋਨੇ ਤੋਂ ਬਿਨਾਂ ਜਿਹੜੀਆਂ ਬਾਹਲਾ ਪਾਣੀ ਪਾਲਦੀਆਂ ਕਿਹੜੀਆਂ ਫਸਲਾਂ ਹੋ ਸਕਦੀਆਂ, ਤੇ ਉੱਥੇ ਦਸ ਪਿੰਡਾਂ ਦਾ ਗਰੁੱਪ ਬਣਾ ਕੇ ਉਹਨੂੰ ਡੱਬਾ ਬੰਦ ਕਰਕੇ ਉਹਨੂੰ ਗਾਹਾਂ ਮਤਲਬ ਸਪਲਾਈ ਕਰੋ ਉਹਦੀ, ਉਹਦੇ ਨਾਲ ਪੂਰੇ ਪੰਜਾਬ ਦਾ ਫਰਕ ਪਊ, ਰੰਗਲੇ ਵਾਲੇ ਪਾਸੇ ਨੂੰ ਕਦਮ ਬਣਦੇ ਆ। ਐਡਾ ਪਾਣੀ ਦਾ ਸਾਡਾ ਭਗਵੰਤ ਮਾਨ ਰਾਖਾ, ਇਹ
ਕਿਉਂ ਨਹੀਂ ਕਰਦਾ? ਜੇ ਅਸੀਂ ਚੰਡੀਗੜ੍ਹ ਜਾਂਦੇ ਵੀ ਭਾਈ ਸਾਡੀ ਸੁਣ ਲਓ, ਕਰ ਲਓ, ਉਹ ਕਹਿੰਦਾ ਹੁੰਨੇ ਕੌਣ ਚੰਡੀਗੜ੍ਹ ਬਣਨ ਵਾਲੇ? ਜੇ ਰਾਜਧਾਨੀ ਉਹਦੀ ਚੰਡੀਗੜ੍ਹ ਲੋਕਾਂ ਨੂੰ ਨਹੀਂ ਬਣਨ ਦਿੰਦਾ, ਉਹ ਇੱਥੇ ਪਿੰਡਾਂ 'ਚ ਕਾਹਦੇ ਵਾਸਤੇ ਆਉਂਦਾ? ਕਿਉਂ ਨਹੀਂ ਉਹਦਾ ਵਿਰੋਧ ਕਰਾਂਗੇ ਅਸੀਂ?
ਆਹ ਹਾਲ ਹੈ ਇਹਨਾਂ ਹਾਕਮਾਂ ਦਾ।